ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਵੇਰੇ ਹੀ ਜਿਹੜੀ ਖਬਰ ਇੱਕ ਨਸ਼ਰ ਕੀਤੀ ਸੀ ਵੱਡੀ, ਉਹ ਖਬਰ ਜੁੜੀ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੇ ਨਾਲ। ਤੁਹਾਨੂੰ ਕਿਹਾ ਸੀ ਕਿ ED ਦੇ ਰਡਾਰ ਤੇ ਜਿਹੜੇ ਕਿ ਬਾਰਾਂ ਤੋਂ ਪੰਦਰਾਂ ਪੰਜਾਬ ਦੇ ਮੰਤਰੀ ਐਮਐਲਏ ਨੇ ਜਿਹੜੇ, ਤੇ ਨਾਲ ਹੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਜਿਹੜੀ ਗ੍ਰਿਫਤਾਰੀ ਹੋ ਸਕਦੀ ਆ। ਇਹ ਤੁਹਾਨੂੰ ਅਸੀਂ ਅੱਜ ਹੀ ਖਬਰ ਜਿਹੜੀ ਸੁਬਾਹ ਦਿੱਤੀ ਸੀ, ਪਰ ਹੁਣ ਤਾਜ਼ੀ ਤੇ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ। ਭਗਵੰਤ ਮਾਨ ਦੇ ਘਰ ED ਦੀ ਜਿਹੜੀ ਰੇਡ ਪਈ ਆ, ਬੇਸ਼ੱਕ ਉੱਥੇ ਪੁਲਿਸ ਮੌਜੂਦ ਸੀ, ਪਰ ਭਗਵੰਤ ਮਾਨ ਦਿੱਲੀ ਗਏ ਹੋਏ ਨੇ ਤੇ ED ਦੀ ਜਿਹੜੀ ਰੇਡ ਪਈ ਆ, ਇਹ ਸਭ ਤੋਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ। ਕਿ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਪੰਜਾਬ ਦੇ ਮੰਤਰੀ ਤੇ ਐਮਐਲਏ ਉੱਪਰ ਜਿਹੜੀ ਕਿ ED ਦੀ ਜਿਹੜੀ ਰੇਡ ਪੈਣ ਵਾਲੀ ਆ ਤੇ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ। ਇਸੇ ਸੰਬੰਧੀ ਵਿੱਚ ਤੁਹਾਨੂੰ ਦੱਸਿਆ ਸੀ ਕਿ ਜਿਹੜੀ ED ਦੀ ਰੇਡ ਆ, ਉਹ ਭਗਵੰਤ ਮਾਨ ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਵੀ ਜਿਹੜੀ ਪੈ ਚੁੱਕੀ ਆ, ਕਿ ਫਿਲਹਾਲ ਭਗਵੰਤ ਮਾਨ ਦਿੱਲੀ ਜਿਹੜੀਆਂ ਚੋਣਾਂ ਦੇ ਵਿੱਚ ਰੁੱਝੇ ਹੋਏ ਨੇ। ਇਸ ਨੂੰ ਲੈ ਕੇ ਤੁਹਾਨੂੰ ਤਮਾਮ ਅਸੀਂ ਖਬਰਾਂ ਦਿੰਦੇ ਰਹਿੰਦੇ ਆ ਤੇ ਕਈਆਂ ਨੂੰ ਲੱਗਦਾ ਹੁੰਦਾ ਕਿ ਪਤਾ ਨਹੀਂ ਇਹ ਬਿਨਾਂ ਫਾਲਤੂ ਖਬਰ ਦਿੰਦੇ ਆ। ਸਾਡੇ ਸੂਤਰਾਂ ਤੋਂ ਸਾਨੂੰ ਜਿਹੜੀ ਜਾਣਕਾਰੀ ਮਿਲਦੀ ਆ, ਉਹ ਤੁਹਾਡੇ ਤੱਕ ਅਸੀਂ ਪਲ ਪਲ ਦੀ ਜਿਹੜੀ ਸਾਂਝੀ ਕਰਦੇ ਰਹਿੰਦੇ ਆ। ਉਹ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਭਗਵੰਤ ਮਾਨ ਜੋ ਕਿ ਦਿੱਲੀ ਜਿਹੜਾ ਚੋਣ ਕਮਿਸ਼ਨ ਆ, ਉਸ ਵੱਲੋਂ ਜਿਹੜੀ ED ਵੱਲੋਂ ਜਿਹੜੀ ਰੇਡ ਜਿਹੜੀ ਮਾਰੀ ਗਈ ਆ। ਹੁਣ ਭਗਵੰਤ ਮਾਨ ਦਾ ਕਹਿਣਾ ਗਾ ਕਿ ਬੀਜੇਪੀ ਜਿਹੜੀ ਆ ਉਹ ਰੇਡਾਂ ਮਾਰ ਰਹੀ ਆ ਤੇ ਇਹਨੂੰ ਪੰਜ ਤਰੀਕ ਤੋਂ ਬਾਅਦ ਜਿਹੜਾ ਪਤਾ ਲੱਗੂਗਾ, ਜਾਣੀ ਕਿ ਪੰਜ ਤਰੀਕ ਨੂੰ ਜਿਹੜਾ ਕਿ ਰਿਜ਼ਲਟ ਆਉਣਾਗਾ ਤੇ ਵੋਟਾਂ ਪੈਣੀਆਂ ਨੇ। ਉਸ ਤੋਂ ਪਹਿਲਾਂ ਵੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਜਿਹੜਾ ਕਿ ਜਿੱਥੇ ਉੱਥੇ ਜਿਹੜੇ ਮੰਤਰੀ ਗਏ ਨੇ, ਜਿਹੜੇ ਦਿੱਲੀ ਮੰਤਰੀ ਗਏ ਨੇ ਪੰਜਾਬ ਦੇ ਜਾਂ ਐਮਐਲਏ ਗਏ ਨੇ, ਜਿੰਨੇ ਵੀ ਚੋਣ ਪ੍ਰਚਾਰ ਕੀਤਾ, ਉਹਨਾਂ ਦੇ ਸਾਰਿਆਂ ਦੇ ਘਰ ਜਿਹੜਾ ED ਜਿਹੜੀ ਰੇਡਾਂ ਜਿਹੜੀਆਂ ਮਾਰ ਰਹੀ ਆ ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਜਿਹੜੀ ਰੇਡ ਵੱਜੀ ਆ। ਇਹਨੂੰ ਲੈ ਕੇ ਜਿਹੜਾ ਸਿਆਸੀ ਸਿਆਸਤ ਦੇ ਵਿੱਚ ਜਿਹੜਾ ਭੁਚਾਲ ਆ ਗਿਆ। ਹੁਣ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਭਗਵੰਤ ਮਾਨ ਦੀ ਕੁਰਸੀ ਨੂੰ ਖਤਰਾ ਹੈਗਾ। ਖਤਰਾ ਕਿਤੋਂ ਆ? ਕਿ ਬੀਜੇਪੀ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੂੰ ਗ੍ਰਿਫਤਾਰ ਕਰੇਗੀ। ਗ੍ਰਿਫਤਾਰੀ ਤੋਂ ਬਾਅਦ ਜਿਸ ਤਰ੍ਹਾਂ ਪਹਿਲਾਂ ਭਗਵੰਤ ਮਾਨ ਬਿਮਾਰ ਹੋਏ ਨੇ, ਬਿਮਾਰ ਹੋਣ ਤੋਂ ਬਾਅਦ ਜਦੋਂ ਤਲਖੀ ਵਧੀ ਆ, ਜਦੋਂ ਕਿ ਅਰਵਿੰਦ ਕੇਜਰੀਵਾਲ ਜਦੋਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਕੁਰਸੀ ਤੇ ਕਬਜ਼ਾ ਹੋਣਾ ਚਾਹੁੰਦਾ ਸੀ, ਪਰ ਭਗਵੰਤ ਮਾਨ ਵੱਲੋਂ ਜਿਹੜਾ ਸੰਦੀਪ ਪਾਠਕ ਭਗਵੰਤ ਮਾਨ ਦਾ ਪਤਾ ਲੈਣ ਗਿਆ ਤੇ ਅਰਵਿੰਦ ਕੇਜਰੀਵਾਲ ਨੇ ਜਿਹੜੇ ਨਾਲ ਜਿਹੜੀ ਗੱਲਬਾਤ ਕਰਾਈ ਆ ਕਿ ਜਿੰਨਾ ਚਿਰ ਤੁਸੀਂ ਬਿਮਾਰ ਹੋ, ਓਨਾ ਤੱਕ ਸਾਨੂੰ ਜਿਹੜੀ ਇਹ ਸੱਤਾ ਸਾਨੂੰ ਸੌਂਪ ਦਿਓ।
ਪਰ ਭਗਵੰਤ ਮਾਨ ਵੱਲੋਂ ਉੱਥੇ ਜਿਹੜਾ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਤਲਖੀ ਭਰਿਆ ਜਿਹੜੀਆਂ ਗੱਲਾਂ ਕਹੀਆਂ ਗਈਆਂ। ਉਸ ਤੋਂ ਬਾਅਦ ਜਿਹੜਾ ਰੌਲਾ ਪੈਂਦਾ ਹੈਗਾ ਪ੍ਰਧਾਨਗੀ ਦਾ, ਪੰਜਾਬ ਦੀ ਜਿਹੜੀ ਪ੍ਰਧਾਨਗੀ ਸੀ ਜਿਹੜੀ ਉਹ ਵੀ ਭਗਵੰਤ ਮਾਨ ਕੋਲੇ ਸੀ, ਗ੍ਰਹਿ ਮੰਤਰਾਲਾ ਉਹ ਵੀ ਭਗਵੰਤ ਮਾਨ ਕੋਲੇ ਆ ਤੇ ਮੁੱਖ ਮੰਤਰੀ ਵੀ ਭਗਵੰਤ ਮਾਨ ਨੇ। ਜਦੋਂ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਨਾਕਾਮ ਰਹੀਆਂ ਭਗਵੰਤ ਮਾਨ ਦੀਆਂ, ਆਖਰ ਭਗਵੰਤ ਮਾਨ ਤੋਂ ਜਿਹੜਾ ਕਿ ਪੰਜਾਬ ਦਾ ਜਿਹੜਾ ਪੰਜਾਬ ਪ੍ਰਧਾਨ ਦਾ ਅਹੁਦਾ ਹੈਗਾ ਜਿਹੜਾ ਉਹ ਖੋਹ ਲਿਆ ਕਿ ਜਾਣੀ ਕਿ ਅਮਨ ਅਰੋੜੇ ਨੂੰ। ਅਸੀਂ ਪਹਿਲਾਂ ਤੁਹਾਨੂੰ ਕਿਹਾ ਸੀ, ਖਬਰਾਂ ਦਿੱਤੀਆਂ ਸੀ ਪਲ ਪਲ ਦੀਆਂ ਕਿ ਪੰਜਾਬ ਦੇ ਵਿੱਚ ਹਿੰਦੂ ਚਿਹਰਾ ਹੋਵੇਗਾ ਜੋ ਪੰਜਾਬ ਦਾ ਪ੍ਰਧਾਨ ਹੋਵੇਗਾ। ਉਹ ਸੱਚਮੁੱਚ ਹੀ ਜਿਹੜੀ ਖਬਰ ਆ ਉਹ ਤੁਹਾਡੇ ਤੱਕ ਜਿਹੜੀ ਲੈ ਕੇ ਆਏ ਸੀ, ਉਹਦੇ ਵਿੱਚ ਤੁਹਾਨੂੰ ਸੌ ਪਰਸੈਂਟ ਆਪਾਂ ਕਹਿ ਲਈਏ ਕਿ ਜਾਣਕਾਰੀ ਸਹੀ ਦਿੱਤੀ ਸੀ। ਉਹਦੇ ਵਿੱਚ ਹਿੰਦੂ ਚਿਹਰਾ ਆਪਣਾ ਜਿਵੇਂ ਕਹਿ ਦਈਏ ਅਮਨ ਅਰੋੜਾ ਜਿਹੜੇ ਕਿ ਉਹ ਪੰਜਾਬ ਦੇ ਜਿਹੜਾ ਪ੍ਰਧਾਨ ਬਣ ਚੁੱਕੇ ਨੇ, ਉਹਨਾਂ ਨੂੰ ਜਿਹੜੀ ਪ੍ਰਧਾਨਗੀ ਜਿਹੜੀ ਭਗਵੰਤ ਮਾਨ ਨੇ ਸੌਂਪ ਦਿੱਤੀ ਆ। ਇਹ ਖਬਰਾਂ ਹੁਣ ਤੁਹਾਨੂੰ, ਇਹ ਇੱਕ ਵੱਡੀ ਖਬਰ ਆ, ED ਦੀ ਰੇਡ ਦਾ ਪੈਣਾ ਮੁੱਖ ਮੰਤਰੀ ਦੇ ਘਰੇ। ਤੁਸੀਂ ਇਹ ਦੇਖ ਲਿਓ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ, ਸੰਜੇ ਸਿੰਘ ਨੂੰ ਜਾਂ ਹੋਰ ਨੂੰ ਗ੍ਰਿਫਤਾਰ ਕੀਤਾ ਸੀ, ਉਸ ਤਰ੍ਹਾਂ ਹੀ ਭਗਵੰਤ ਮਾਨ ਨੂੰ ਜਿਹੜਾ ਕਿ ED ਵੱਲੋਂ ਜਿਹੜੀਆਂ ਰੇਡਾਂ ਪੈ ਰਹੀਆਂ ਨੇ, ਬੀਜੇਪੀ ਵੱਲੋਂ ਜਿਹੜੀ ਕੇਂਦਰ ਸਰਕਾਰ ਆ, ਮੋਦੀ ਸਰਕਾਰ ਆ, ਇਹਨੂੰ ਭਗਵੰਤ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰੇਗੀ, ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸਿੱਟੇਗੀ। ਇਹ ਤੋਂ ਬਾਅਦ ਸਭ ਤੋਂ ਵੱਡੀ ਇੱਕ ਖਬਰ ਹੋਰ ਇਹਦੇ ਸਾਹਮਣੇ ਆਈ ਆ ਕਿ ਜਿਹੜੇ ਕਿ ਇਹ ਅਰਵਿੰਦ ਕੇਜਰੀਵਾਲ ਤੇ ਜਿਹੜੇ ਕਹਿੰਦੇ ਆ, ਇਹ ਵਿੱਚੋਂ ਜਿਹੜੀਆਂ ਖਬਰਾਂ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ ਅਰਵਿੰਦ ਕੇਜਰੀਵਾਲ ਤੇ ਬੀਜੇਪੀ ਦੀ ਆਪਸ 'ਚ ਬੇਸ਼ੱਕ ਕਿੰਨੀ ਮਰਜ਼ੀ ਉੱਤਰੋਂ ਕਠਾਸ ਆ ਕਿ ਲੱਗਦਾ ਕਿ ਤੁਹਾਨੂੰ ਕਿ ਇਹ ਲੜੇ ਹੋਏ ਨੇ ਜਾਂ ਮੰਨ ਲਓ ਇਸ ਤਰ੍ਹਾਂ ਗਾਲ ਗਾਲੀ ਹੁੰਦੇ ਆ, ਜੋ ਵੀ ਆ, ਤੁਹਾਨੂੰ ਸਿਆਸਤ ਦਾ ਸਾਰਾ ਪਤਾ ਗਾ, ਪਰ ਅੰਦਰ ਖਾਤੇ ਜਿਹੜਾ ਅਰਵਿੰਦ ਕੇਜਰੀਵਾਲ ਆ ਭਗਵੰਤ ਮਾਨ ਨੂੰ ਨਹੀਂ ਚਾਹੁੰਦਾ। ਤੇ ਹੁਣ ਜਿਹੜਾ ਇੱਥੇ ਕੁਲਤਾਰ ਸੰਧਵਾਂ ਦਾ ਜਿਹੜਾ ਹੈਗਾ ਉਹ ਤੀਰ ਜਿਹੜਾ ਚੱਲ ਸਕਦਾ ਕਿ ਯਾਨੀ ਕਿ ਕੁਲਤਾਰ ਸਿੰਘ ਸੰਧਵਾਂ ਜਿਹੜਾ ਹੈਗਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ। ਇਹ ਵੱਡੀ ਜਿਹੜੀ ਖਬਰ ਤੁਹਾਨੂੰ ਅਸੀਂ ਸੁਣਾ ਰਹੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ED ਵੱਲੋਂ ਜਿਹੜਾ ਕਿ ਭਗਵੰਤ ਮਾਨ ਜਿਹੜਾ ਰਡਾਰ ਤੇ ਜਿਹੜੇ ED ਦੇ, ਤੇ ਇਸ ਕਰਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਇਹ ਖਬਰ ਵੀ ਵੇਖਣ ਨੂੰ ਮਿਲੂਗੀ ਤੇ ਤੁਹਾਨੂੰ ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਦੇ ਨੁਮਾਇੰਦੇ ਨੇ ਜਾਂ ਉਹਨਾਂ ਦੇ ਆਪਾਂ ਇਹ ਕਹਿ ਦਈਏ ਕਿ ਸਿਆਸੀ ਚਿਹਰੇ ਨੇ ਜਾਂ ਆਪਾਂ ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਨੂੰ ਦੁੱਖ ਤਾਂ ਜ਼ਰੂਰ ਲੱਗੂਗਾ ਕਿ ਜਿਹੜਾ ਕਿ ਭਗਵੰਤ ਮਾਨ ਤੋਂ ਇਸ ਤਰ੍ਹਾਂ ਜਿਹੜਾ ਧੱਕੇਸ਼ਾਹੀ ਕੀਤੀ ਜਾ ਰਹੀ ਆ। ਪਰ ਇਹ ਜਿਹੜਾ ਸੱਚ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਜਿੱਥੇ ਮੰਤਰੀਆਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਵੱਡੇ ਮੰਤਰੀਆਂ ਨੇ, ਕਈ ਮੰਤਰੀ ਤੇ ਕਈ ਐਮ ਐਲ ਏ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਉੱਥੇ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਆ ਉਹ ਗ੍ਰਿਫਤਾਰੀ ਹੋ ਸਕਦੀ ਆ। ਇਹ ਤੁਹਾਨੂੰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤੇ ਓਨਾ ਚਿਰ ਜਿਹੜਾ ਚਾਹੇ ਤਾਂ ਉਹ ਕਾਰਜਕਾਰੀ ਜਿਹੜਾ ਮੁੱਖ ਮੰਤਰੀ ਲਾਉਣਾ ਜਾਂ ਆਪਾਂ ਇਹ ਕਹਿ ਦਈਏ ਕਿ ਜਾਂ ਫਿਰ ਜਿਹੜਾ ਸੀਐਮ ਦਾ ਅਹੁਦਾ ਹੈਗਾ ਜਿਹੜਾ, ਉਹ ਪੂਰੀ ਤਰ੍ਹਾਂ ਜਿਹੜਾ ਭਗਵੰਤ ਮਾਨ ਕੋਲੋਂ ਖੋਹ ਲਿਆ ਜਾਵੇਗਾ। ਇਹ ਸਭ ਤੋਂ ਵੱਡੀ ਖਬਰ ਆ ਤੁਹਾਨੂੰ ਇਹ ਅਸੀਂ ਦੇ ਦਿੱਤੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਤੁਸੀਂ ਜ਼ਰੂਰ ਲਿਖਣਾ ਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।